ਮੈਂ ਸ਼ਹਿਪ੍ਰੀਤ ਸਿੰਘ, ਤੁਸੀਂ DainikSavera ਨਾਲ ਜੁੜੇ ਹੋ। ਇਸ ਵਕਤ ਦੀਆਂ ਤਸਵੀਰਾਂ ਤੁਹਾਨੂੰ ਬਾਘਾ ਪੁਰਾਣਾ ਦੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਵਿੱਚੋਂ ਦਿਖਾ ਰਹੇ ਹਾਂ, ਜਿੱਥੇ ਕਿ MLA Amritpal Singh Sukhanand ਵੱਲੋਂ ਹਲਕੇ ਦੇ ਜਿੰਨੇ ਵੀ ਸਰਕਾਰੀ ਸਕੂਲ ਨੇ, ਉਹਨਾਂ ਦੇ ਹੈੱਡ ਟੀਚਰਾਂ ਨੂੰ ਬੁਲਾਇਆ ਗਿਆ, ਉਹਨਾਂ ਨਾਲ ਮੀਟਿੰਗ ਕੀਤੀ ਜਾ ਰਹੀ ਹੈ। ਮੀਟਿੰਗ ਦੇ ਵਿੱਚੋਂ ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ, ਕਿਸ ਪਰਪਸ ਲਈ ਮੀਟਿੰਗ ਕੀਤੀ ਜਾ ਰਹੀ ਹੈ, MLA Amritpal Singh Sukhanand ਨਾਲ ਗੱਲਬਾਤ ਕਰਾਂ।
ਰੱਜੋ, ਤੂੰ ਇੱਥੇ? ਤੂੰ ਅੱਜ ਕੰਮ ਤੇ ਵੀ ਨਹੀਂ ਆਈ?
ਅੱਜ ਮੰਨੂ ਦੀ ਸਕੂਲ ਦੀ ਬੱਸ ਲੱਗ ਗਈ ਹੈ ਨਾ, ਇਸ ਲਈ ਉਹਨੂੰ ਛੱਡਣ ਆਈ ਸੀ।
ਸਕੂਲ ਦੀ ਬੱਸ? ਪਰ ਤੇਰਾ ਮੰਨੂ ਤਾਂ ਸਰਕਾਰੀ ਸਕੂਲ 'ਚ ਪੜ੍ਹਦਾ ਹੈ ਨਾ?
ਹਾਂਜੀ ਦੀਦੀ, ਹੁਣ ਸਰਕਾਰੀ ਸਕੂਲਾਂ 'ਚ 200 ਬੱਸਾਂ ਚੱਲ ਪਈਆਂ ਨੇ, ਜਿਹਦਾ ਫਾਇਦਾ ਮੇਰੇ ਮੰਨੂ ਵਰਗੇ 10,000 ਬੱਚਿਆਂ ਨੂੰ ਮਿਲੇਗਾ।
ਸਰਕਾਰੀ ਸਕੂਲਾਂ ਨੂੰ ਵੀ ਬਹੁਤ ਸ਼ਾਨਦਾਰ ਬੱਸਾਂ ਅਸੀਂ ਦੇਵਾਂਗੇ। ਪਹਿਲੇ ਬੈਚ ਵਾਸਤੇ 20,000 ਬੱਚੇ ਦਾ ਅਸੀਂ ਪ੍ਰਬੰਧ ਕਰ ਰਹੇ ਹਾਂ।
ਉਹਨਾਂ ਨਾਲ ਗੱਲਬਾਤ ਕਰਾਂਗੇ ਤੇ ਇੱਥੋਂ ਦੇ DO ਜਿਹੜੇ ਨੇ, ਜ਼ਿਲ੍ਹੇ ਦੇ DO ਹਨ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਇੱਕ ਵਾਰ ਤੁਸੀਂ ਤਸਵੀਰਾਂ ਜ਼ਰੂਰ ਦੇਖ ਲਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ।
ਜਿਹੜੇ ਮਾਨਯੋਗ ਸਾਡੇ ਹਲਕਾ ਵਿਧਾਇਕ ਸ਼੍ਰੀ ਅੰਮ੍ਰਿਤਪਾਲ ਜੀ ਸੁਖਾਨੰਦ ਜੀ ਵੱਲੋਂ ਅੱਜ ਮੀਟਿੰਗ ਲਈ ਜਾ ਰਹੀ ਹੈ। ਇਹ ਵੈਸੇ ਤਾਂ ਮਾਨਯੋਗ MLA ਸਾਹਿਬ ਬਿਲਕੁਲ ਕਲੀਅਰ ਸਾਰਾ ਆਪਦਾ ਵਿਜ਼ਨ ਕਲੀਅਰ ਕਰ ਗਏ ਹੈ, ਪਰ ਉਹ ਮੀਟਿੰਗ ਇੱਕ ਸਹਿਚਾਰਤਾ ਸਦਭਾਵਨਾ ਦੀ ਮੀਟਿੰਗ ਹੈ ਕਿ ਕਿਤੇ ਨਾ ਕਿਤੇ ਉਹਨਾਂ ਨੇ ਇਹ ਵਿਸ਼ਵਾਸ ਸਕੂਲ ਮੁਖੀਆਂ ਦੇ ਅੰਦਰ ਪੈਦਾ ਕਰਨ ਲਈ ਕਿ ਕਿਸੇ ਪੱਖ ਤੋਂ ਕੋਈ ਸਕੂਲ ਦੇ ਵਿੱਚ ਕੋਈ ਕਮੀ ਹੈ ਜਾਂ ਉੱਥੇ ਤੁਹਾਨੂੰ ਲੋੜ ਹੈ ਜਾਂ ਕੋਈ ਸਮੱਸਿਆ, ਤਾਂ ਉਹ ਉਹਨਾਂ ਦੇ ਵਿੱਚ ਧਿਆਨ ਦੇ ਵਿੱਚ ਲਿਆਂਦੀ ਜਾਏ, ਤਾਂ ਜੋ ਉਹ ਆਪਣੇ ਪੱਧਰ ਤੇ ਉਹਨਾਂ ਸਕੂਲਾਂ ਦੀ ਮਦਦ ਕਰਕੇ ਉਹਨਾਂ ਦੇ ਵਾਸਤੇ ਕਿੱਥੇ ਵੀ ਕੋਈ ਐਫਰਟਸ ਕਰਨੇ ਕਰਕੇ ਤਾਂ ਉਹਨਾਂ ਨੂੰ ਦੂਰ ਕਰ।
ਮੈਂ ਸ਼ਹਿਪ੍ਰੀਤ ਸਿੰਘ, ਤੁਸੀਂ DainikSavera ਨਾਲ ਜੁੜੇ ਹੋ। ਇਸ ਵਕਤ ਦੀਆਂ ਤਸਵੀਰਾਂ ਤੁਹਾਨੂੰ ਬਾਘਾ ਪੁਰਾਣਾ ਦੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਵਿੱਚੋਂ ਦਿਖਾ ਰਹੇ ਹਾਂ, ਜਿੱਥੇ ਕਿ MLA Amritpal Singh Sukhanand ਵੱਲੋਂ ਹਲਕੇ ਦੇ ਜਿੰਨੇ ਵੀ ਸਰਕਾਰੀ ਸਕੂਲ ਨੇ, ਉਹਨਾਂ ਦੇ ਹੈੱਡ ਟੀਚਰਾਂ ਨੂੰ ਬੁਲਾਇਆ ਗਿਆ, ਉਹਨਾਂ ਨਾਲ ਮੀਟਿੰਗ ਕੀਤੀ ਜਾ ਰਹੀ ਹੈ। ਮੀਟਿੰਗ ਦੇ ਵਿੱਚੋਂ ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ, ਕਿਸ ਪਰਪਸ ਲਈ ਮੀਟਿੰਗ ਕੀਤੀ ਜਾ ਰਹੀ ਹੈ, MLA Amritpal Singh Sukhanand ਨਾਲ ਗੱਲਬਾਤ ਕਰਾਂਗੇ ਤੇ ਇੱਥੋਂ ਦੇ DO ਜਿਹੜੇ ਨੇ, ਜ਼ਿਲ੍ਹੇ ਦੇ DO ਹਨ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਇੱਕ ਵਾਰ ਤੁਸੀਂ ਤਸਵੀਰਾਂ ਜ਼ਰੂਰ ਦੇਖ ਲਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ।
ਜਿਹੜੇ ਮਾਨਯੋਗ ਸਾਡੇ ਹਲਕਾ ਵਿਧਾਇਕ ਸ਼੍ਰੀ ਅੰਮ੍ਰਿਤਪਾਲ ਜੀ ਸੁਖਾਨੰਦ ਜੀ ਵੱਲੋਂ ਅੱਜ ਮੀਟਿੰਗ ਲਈ ਜਾ ਰਹੀ ਹੈ। ਇਹ ਵੈਸੇ ਤਾਂ ਮਾਨਯੋਗ MLA ਸਾਹਿਬ ਬਿਲਕੁਲ ਕਲੀਅਰ ਸਾਰਾ ਆਪਦਾ ਵਿਜ਼ਨ ਕਲੀਅਰ ਕਰ ਗਏ ਹੈ, ਪਰ ਉਹ ਮੀਟਿੰਗ ਇੱਕ ਸਹਿਚਾਰਤਾ ਸਦਭਾਵਨਾ ਦੀ ਮੀਟਿੰਗ ਹੈ ਕਿ ਕਿਤੇ ਨਾ ਕਿਤੇ ਉਹਨਾਂ ਨੇ ਇਹ ਵਿਸ਼ਵਾਸ ਸਕੂਲ ਮੁਖੀਆਂ ਦੇ ਅੰਦਰ ਪੈਦਾ ਕਰਨ ਲਈ ਕਿ ਕਿਸੇ ਪੱਖ ਤੋਂ ਕੋਈ ਸਕੂਲ ਦੇ ਵਿੱਚ ਕੋਈ ਕਮੀ ਹੈ ਜਾਂ ਉੱਥੇ ਤੁਹਾਨੂੰ ਲੋੜ ਹੈ ਜਾਂ ਕੋਈ ਸਮੱਸਿਆ, ਤਾਂ ਉਹ ਉਹਨਾਂ ਦੇ ਵਿੱਚ ਧਿਆਨ ਦੇ ਵਿੱਚ ਲਿਆਂਦੀ ਜਾਏ, ਤਾਂ ਜੋ ਉਹ ਆਪਣੇ ਪੱਧਰ ਤੇ ਉਹਨਾਂ ਸਕੂਲਾਂ ਦੀ ਮਦਦ ਕਰਕੇ ਉਹਨਾਂ ਦੇ ਵਾਸਤੇ ਕਿੱਥੇ ਵੀ ਕੋਈ ਐਫਰਟਸ ਕਰਨੇ ਕਰਕੇ ਤਾਂ ਉਹਨਾਂ ਨੂੰ ਦੂਰ ਕਰ।